Punjab ਸਰਕਾਰ ਵੱਲੋਂ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ, ਪਿੰਡਾਂ ਦੇ ਵਿੱਚ ਗਰਦੌਰੀਆਂ ਔਨਲਾਈਨ ਕੀਤੀਆਂ ਗਈਆਂ। ਅਸੀਂ ਮੌਜੂਦ ਇਸ ਪਿੰਡ ਕਪੂਰੇ ਦੇ ਵਿੱਚ, ਧਰਮਕੋਟ ਹਲਕੇ ਦਾ ਪਿੰਡ ਪੈਂਦਾ ਤੇ ਪੰਜ ਇੱਥੋਂ ਸ਼ੁਰੂਆਤ ਕੀਤੀ ਗਈ ਹੈ ਮੋਗੇ ਹਲਕੇ ਦੀ। ਸਾਡਾ ਪਿੰਡ ਦੇ ਸਰਪੰਚ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ ਵੀ ਜੇ ਗਰਦੌਰੀਆਂ ਔਨਲਾਈਨ ਆ, ਆਮ ਲੋਕਾਂ ਨੂੰ ਉਸਦਾ ਕੀ ਫਾਇਦਾ ਹੋਵੇਗਾ ਔਰ ਪਿੰਡਾਂ ਦੇ ਵਿੱਚ ਇਹਦੇ ਕੀ ਫਾਇਦੇ ਹੋਣਗੇ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਨਾਮ ਜੀ ਤੁਹਾਡਾ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਇਕਬਾਲ ਸਿੰਘ, ਪਿੰਡ ਕਪੂਰੇ, ਜ਼ਿਲ੍ਹਾ ਮੋਗਾ, ਧਰਮਕੋਟ ਹਲਕੇ ਦੇ ਵਿੱਚ ਜਿਹੜੇ ਕਪੂਰੇ ਪਿੰਡ ਪੈਂਦੇ ਆ। ਅੱਜ ਸਾਡੇ ਪਿੰਡ ਜਿਹੜੀ ਹੈ ਸੈਂਟਰ ਵੱਲੋਂ ਤੇ ਇੱਕ Punjab ਵੱਲੋਂ ਜਿਹੜੀ ਸਕੀਮ ਚਲਾ ਰਹੇ ਆ ਔਨਲਾਈਨ ਗਰਦੌਰੀ ਦੀ, ਉਹ ਅੱਜ ਸਾਡੇ ਪਿੰਡ ਤੋਂ ਸ਼ੁਰੂਆਤ ਹੋ ਰਹੀ ਹੈ।
ਸਰਪੰਚ ਸਾਹਿਬ, ਇਹਦਾ ਫਾਇਦਾ ਕੀ ਹੋਵੇਗਾ ਆਮ ਲੋਕਾਂ ਨੂੰ ਜਾਂ ਪ- ਪਿੰਡਾਂ 'ਚ ਗਰਦੌਰੀਆਂ ਹੁੰਦੀਆਂ, ਅੱਗੇ ਪਟਵਾਰੀ ਆ ਕੇ ਕਰਦੇ ਹੁੰਦੇ ਸੀਗੇ, ਕਾਫੀ ਟਾਈਮ ਲੱਗ ਜਾਂਦਾ ਸਮਾਂ, ਜੇ ਫਸਲਾਂ ਦੀ ਤਬਾਹੀ ਹੋ ਜਾਂਦੀ ਸੀ ਤੇ ਉਹਨੂੰ ਮੁਆਵਜ਼ਾ ਨਹੀਂ ਮਿਲਦਾ ਸੀਗਾ, ਇਹ 'ਚ ਕੀ ਕੀ ਫਾਇਦਾ ਹੋਊਗਾ ਤੁਸੀਂ ਸਰਕਾਰ ਨੂੰ?
ਇਹਦਾ ਜੀ ਵੇਖੋ, ਸਰਕਾਰ ਨੂੰ ਵੀ ਇਹ ਚੀਜ਼ ਦਾ ਫਾਇਦਾ, ਜ਼ਿਮੀਂਦਾਰ ਨੂੰ ਵੀ ਫਾਇਦਾ ਹੈ, ਕਿਉਂਕਿ ਅੱਗੇ ਗਰਦੌਰੀ ਜਿਹੜੀ ਸੀਗੀ ਇਹ ਬਹਿ ਕੇ ਦਫ਼ਤਰ ਵਿੱਚ ਵੀ ਕਰ ਦਿੰਦੇ ਸੀਗੇ ਜਾਂ ਪਿੰਡ ਦੇ ਨੰਬਰਦਾਰਾਂ ਤੋਂ ਪੁੱਛ ਲੈਂਦੇ ਸੀ ਵੀ ਕੀ ਤੁਹਾਡੇ ਪਿੰਡ ਫਸਲਾਂ ਕਿਹੜੀ ਕਿਹੜੀਆਂ ਬੀਜੀਆਂ, ਕਿਉਂ ਆਮ ਤਾਂ ਸਾਡੇ ਪਿੰਡ ਪਿੰਡਾਂ 'ਚ ਝੋਨੇ ਦੀ ਜ਼ਿਆਦਾ ਹੁੰਦੀ ਸੀਗੀ। ਪਰ ਕਈ ਵਾਰੀ ਜੇ ਕੋਈ ਐਸੀ ਆਫਤ ਆਉਂਦੀ ਹੈ, ਸਾਡੀ ਉੱਥੇ ਫਸਲ ਕੋਈ ਨਹੀਂ ਗੀ, ਅਸੀਂ ਉਹਨੂੰ ਗਰਦੌਰੀ 'ਚ ਹੀ ਲਿਖਾਤਾ, ਸਾਡੇ ਆਹ ਨੁਕਸਾਨ ਹੋ ਗਿਆ, ਆਹ ਹੋ ਗਿਆ। ਪਰ ਜਦੋਂ ਹੁਣ ਅਸੀਂ ਜਿਹੜੀ ਇਹ ਗਰਦੌਰੀ ਔਨਲਾਈਨ ਹੋਊਗਾ, ਹਰ ਇੱਕ ਕਿੱਲੇ ਦੇ ਨੰਬਰ 'ਤੇ ਜਾਣਗੇ, ਉਹਦਾ ਨੰਬਰ ਪਾਉਣਗੇ, ਨੰਬਰ ਪਾ ਕੇ ਉੱਥੋਂ ਦੀ ਲੋਕੇਸ਼ਨ ਪੈ ਕੇ ਜਿਹੜੀ ਔਨਲਾਈਨ ਉਹਦੀ ਫੋਟੋ ਵੀ ਲੱਥੂਗੀ, ਫੋਟੋ ਲੈ ਕੇ ਉਹਦੀ ਜਾਊਗੀ। ਜਦੋਂ ਵੀ ਜਿੱਥੇ ਉਹ ਲੋਕੇਸ਼ਨ ਜਿਹੜੇ ਉਹ ਖੋਲ੍ਹਣਗੇ, ਉਸ ਏਰੀਏ ਦਾ ਹਲਕੇ ਦਾ ਜਿਹੜਾ ਦੇਖਣਾ ਹੋਊਗਾ ਨੁਕਸਾਨ ਕੀ ਹੋਇਆ, ਉੱਥੇ ਉਹ ਬੈਠੇ ਦੇਖ ਸਕਣਗੇ, ਦਿੱਲੀ ਵਾਲੇ ਵੀ ਵੇਖ ਸਕਣਗੇ, Punjab ਗੌਰਮੈਂਟ ਵੀ ਵੇਖ ਸਕੂ।
ਖਾਸ ਤੌਰ ਤੇ ਇਹ ਫਾਇਦਾ ਹੋਵੇਗਾ ਆਮ ਲੋਕਾਂ ਨੂੰ ਜਾਂ ਪਿੰਡਾਂ ਵਾਲਿਆਂ ਨੂੰ, ਕਿਸਾਨਾਂ ਨੂੰ ਵੀ ਜਿਹੜੀ ਗਰਦੌਰੀ ਆ, ਜੇ ਕਿ ਅੱਗੇ ਮੁਆਵਜ਼ਾ ਲੇਟ ਬਹੁਤ ਹੋ ਜਾਂਦਾ ਸੀਗਾ ਕਿ ਅਫਸਰ ਤੱਕ ਗੱਲ ਪਹੁੰਚਦੇ ਪਹੁੰਚਦੇ ਕਈ ਸਮੇਂ ਲੰਘ ਜਾਂਦੇ ਸੀਗੇ, ਛੇ ਛੇ ਮਹੀਨੇ ਤੱਕ ਨਿਕਲ ਜਾਂਦੇ ਸੀਗੇ, ਹੁਣ ਔਨਲਾਈਨ ਜਲਦੀ ਮਿਲ ਜਾਇਆ ਕਰੂਗੀ ਜੀ।
ਹਾਂਜੀ, ਇਹ ਜਲਦੀ ਤੋਂ ਜਲਦੀ ਮਿਲੂ, ਕਿਉਂਕਿ ਸਾਰਾ ਲੋਕੇਸ਼ਨ ਜਿਹੜੀ ਉਹਨਾਂ ਕੋਲੇ ਹੋਊਗੀ। ਜਦੋਂ ਇਹ ਗਰਦੌਰੀ ਪਾਉਣਗੇ, ਨਾਲ ਦੀ ਨਾਲ ਜਿਹੜੀ ਹੈ ਉਹਨਾਂ ਕੋਲੇ ਪਹੁੰਚ ਜੂ। ਜਿੰਨੀ ਗਰਦੌਰੀ ਹੋਊ, ਕੋਈ ਨੁਕਸਾਨ ਦੀ ਹੋਊਗੀ ਜਾਂ ਕਿਸੇ ਵੀ ਫਸਲ ਦੀ ਹੋਊਗੀ, ਜਾਂ ਅਸੀਂ ਕੋਈ ਕਈ ਫਸਲਾਂ ਨੂੰ ਸਿੱਧੀ ਬਿਜਾਈ ਹੈ ਜਾਂ ਹੋਰ ਕੋਈ ਹੈ ਉਹਦੀ ਮੁਆਵਜ਼ਾ ਦਿੰਦੇ ਆ, ਅਸੀਂ ਉਹ ਵੇਖ ਸਕਣਗੇ ਵੀ ਹਾਂ ਵਾਕਈ ਇਹ ਸਿੱਧੀ ਬਿਜਾਈ ਉੱਥੇ ਹੋਈ ਹੈ, ਵਾਕਈ ਇਹ ਚੀਜ਼ ਦੀ ਫਸਲ ਇਹ ਹੈ, ਕਿਤੇ ਗਲਤ ਮੁਆਵਜ਼ਾ ਤਾਂ ਨਹੀਂ ਲੈ ਰਹੇ, ਕੋਈ ਝੂਠ ਤਾਂ ਨਹੀਂ ਬੋਲ ਰਹੇ। ਕਿਉਂਕਿ ਜਿਹੜਾ ਝੂਠ ਸੱਚ ਦਾ ਇਹ ਸਾਰਾ ਚੱਕੇ ਜੋ ਜ਼ਿਮੀਂਦਾਰ ਨੂੰ ਜੇ ਜਲਦੀ ਤੋਂ ਜਲਦੀ ਮੁਆਵਜ਼ਾ ਹੈ ਜਿਹੜਾ ਮਿਲੂਗਾ। ਇਸ ਪੁਆਇੰਟ 'ਤੇ ਜਿਹੜੀ ਹੈ ਸਰਕਾਰ ਬਹੁਤ ਤੇਜ਼ੀ ਨਾਲ ਕੰਮ ਕਰ ਰਹੀ ਹੋਊਗੀ। ਸਾਡੇ ਪਿੰਡ ਕਪੂਰੇ ਚੱਕ ਬੀਜਾ ਸਰ ਜਿਹੜਾ ਸਾਡੇ 'ਚ ਪੈਂਦਾ, ਉੱਥੋਂ ਸ਼ੁਰੂਆਤ ਅੱਜ ਜਿਹੜੀ ਹੈ ਮੋਗੇ ਜ਼ਿਲ੍ਹੇ ਤੋਂ ਇਹ ਹੋ ਰਹੀ ਹੈ।
Punjab ਸਰਕਾਰ ਦੇ ਫੈਸਲੇ ਨੂੰ ਕਿਵੇਂ ਦੇਖਦੇ ਤੁਸੀਂ?
ਨਹੀਂ, ਬਹੁਤ ਵਧੀਆ, Punjab ਸਰਕਾਰ ਸਰਦਾਰ ਭਗਵੰਤ ਮਾਨ ਜੀ ਦੇ ਇਹ ਫੈਸਲੇ ਬਹੁਤ ਵਧੀਆ, ਕਿਉਂਕਿ ਹਰ ਫੈਸਲੇ 'ਤੇ ਜਿਹੜੇ ਆ ਮੋਹਰੀ ਚੱਲਦੇ ਆ, ਕਿਉਂਕਿ ਇਹ ਕਿਤੇ ਵੀ ਜਿਹੜੇ ਇਹ ਹੋਇਆ ਨੀਗਾ ਜਿਹੜਾ Punjab ਦੇ ਵਿੱਚ ਇਹ ਜਿਹੜਾ ਹੋਣ ਜਾ ਰਿਹਾ, ਸਭ ਤੋਂ ਪਹਿਲਾਂ ਸਾਨੂੰ ਜਿਹੜੀ ਹੈ ਸਹੂਲਤ ਦਾ ਫਾਇਦਾ ਆਊਗਾ। ਜਿਵੇਂ ਨਹਿਰਾਂ ਦੇ ਪਾਣੀ ਹੈ, ਕੱਸੀਆਂ ਦੇ ਆ, ਖਾਲਿਆਂ ਦੇ ਆ, ਸਾਡੇ ਪਿੰਡ ਖੁਦ ਪਾਈਪਾਂ ਪੈ ਰਹੀਆਂ, ਕੱਸੀਆਂ ਪੱਕੀਆਂ ਹੋਣੀਆਂ, ਪਾਣੀ ਟੇਲਾਂ 'ਤੇ ਪੂਰਾ ਪਹੁੰਚ ਰਿਹਾ, ਕਿਉਂਕਿ ਜਿਹੜੇ ਹਰ ਇੱਕ ਦੇ ਆ ਲਾਈਟ ਸਾਨੂੰ ਪੂਰੀ ਦਿਨ ਰਾਤ ਵਾਂਗੂ ਆਈ ਜਾਂਦੀ ਹੈ।
ਕਿਉਂਕਿ ਅਸੀਂ ਇੱਕਦਮ ਜਿਹੜੀ ਕੋਈ ਗੱਲ ਹੈ, ਜਿਹੜਾ ਦੂਜੀ ਪਾਰਟੀ ਦਾ ਝੂਠ ਵਾਲੇ ਦਾ ਝੂਠ ਬੋਲਣਾ, ਪਰ ਜੇ ਉਸ ਗੱਲ ਤੇ ਨਿਗਾਹ ਨਾਲ ਸਾਰੇ ਵੇਖਾਂਗੇ, ਸਾਨੂੰ ਘਰਾਂ ਦਾ ਤੇ ਬਿਜਲੀ ਦਾ ਸਾਰਾ ਬਹੁਤ ਫਾਇਦਾ ਹੈ। ਸਾਨੂੰ ਇਸ ਗਰਦੌਰੀਆਂ ਦਾ ਵੀ ਬਹੁਤ ਫਾਇਦਾ ਹੋਊਗਾ ਕਿ ਉਹ ਸਾਡੀ ਜਿਹੜੀ ਗਰਦੌਰੀ ਸਹੀ ਜਾਊਗੀ, ਸਹੀ ਕੰਮ, ਸਹੀ ਜ਼ਮੀਨ ਜਿਹੜੀ ਉਹਦੇ ਨਾਂ ਬੋਲੂਗੀ, ਉਹਨੂੰ ਮੁਆਵਜ਼ਾ ਜਿਹੜੀ ਦਾ ਹੋਇਆ ਉਹਨੂੰ ਸਹੀ ਮਿਲੂਗਾ।
ਬਿਲਕੁਲ ਜੀ, ਇਸ ਕਪੂਰੇ ਪਿੰਡ ਦੇ ਸਰਪੰਚ ਇਕਬਾਲ ਸਿੰਘ ਨੇ ਦੱਸਿਆ ਕਿ Punjab ਦੇ ਵਿੱਚੋਂ ਜਿਹੜੇ ਕਿ ਮੋਗਾ ਜ਼ਿਲ੍ਹਾ ਧਰਮਕੋਟ ਹਲਕਾ ਦੇ ਪਿੰਡ ਕਪੂਰੇ ਤੋਂ ਸ਼ੁਰੂਆਤ ਕੀਤੀ ਗਈ। ਕਿਤੇ ਕਿਤੇ Punjab ਸਰਕਾਰ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ ਕਿ Punjab ਦੇ ਵਿੱਚ ਇਹ ਹੋਣਾ ਚਾਹੀਦਾ ਹੈ, ਕਿਉਂਕਿ ਗਰਦੌਰੀਆਂ ਦੇ ਦਫ਼ਤਰ ਜਿਹੜੇ ਸੀਗੇ, ਅਫਸਰ ਦਫ਼ਤਰਾਂ ਬੈਠੇ ਕਰ ਦਿੰਦੇ ਸੀ, ਹੁਣ ਲੋਕੇਸ਼ਨ ਭੇਜੀ ਜਾਊਗੀ, ਔਨਲਾਈਨ ਹੋ ਗਿਆ, ਬਿਲਕੁਲ ਲੋਕੇਸ਼ਨ 'ਤੇ ਖੜ੍ਹ ਕੇ ਹੀ ਉਹਦੀ ਫੋਟੋ ਖਿੱਚੀ ਜਾਊਗੀ ਔਰ ਜਿਹੜੀ ਫਸਲ ਬੀਜੀ ਆ ਉਸ ਦੀ ਗਰਦੌਰੀ ਸਹੀ ਟਾਈਮ 'ਤੇ ਔਰ ਜਲਦ ਮਿਲ ਜਾਏਗੀ। ਅੱਗੇ ਛੇ ਛੇ ਮਹੀਨੇ ਲੱਗ ਜਾਂਦੇ ਸੀ ਅਫਸਰਾਂ ਤੱਕ ਪਹੁੰਚਦੇ ਪਹੁੰਚਦੇ, ਔਨਲਾਈਨ ਇੱਕ ਸਕਿੰਟ ਵਿੱਚ ਪਹੁੰਚ ਜਾਏਗੀ ਤੇ ਜਲਦੀ ਕਿਸਾਨਾਂ ਨੂੰ ਗਰਦੌਰੀਆਂ ਦੇ ਜਿਹੜੇ ਕਿ ਨੁਕਸਾਨ ਹੋਇਆ ਉਹਦਾ ਫਾਇਦਾ ਹੋਵੇਗਾ। ਇਸ ਸਰਕਾਰ ਦੇ ਫੈਸਲੇ ਦਾ ਸਵਾਗਤ ਕੀਤਾ ਗਿਆ। Gurdev Pam, living India news, Moga.